ਸਲੇਰਨ ਡੈਮ ਜੋ ਹੈ ਜਿੱਥੇ ਆਪਾਂ ਇਸ ਵਕਤ ਮੌਜੂਦ ਆ ਇਹਦੇ ਤੇ ਇਕੋ ਪ੍ਰੋਜੈਕਟ ਦਾ ਇਕ ਜਿਹੜਾ ਟੂਰਿਜ਼ਮ ਦਾ ਪ੍ਰੋਜੈਕਟ ਲਾਂਚ ਕੀਤਾ ਹੈ ਜਿੱਤੇ ਵਿੱਚ ਚਾਰ ਜਿਹੜੇ ਟਰੀ ਹਾਊਸ ਕਹ ਲੋ ਜਾਂ ਤੁਸੀਂ ਉਹਨੂੰ ਕਹੋ ਕਿ ਇਕੋ ਪ੍ਰੋਜੈਕਟ ਦੇ ਚਾਰ ਹਟਸ ਨੇ ਜਿਹੜੇ ਦੋ ਹਟਸ ਜਿਹੜੀਆਂ ਨੇ ਫੈਮਲੀ ਹਟਸ ਨੇ ਜਿਹੜਾ ਡਬਲ ਡਬਲ ਬੈਡਰੂਮ ਨੇ ਦੋ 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 ਕਮਰੇ ਸਮਝੋ ਤੇ ਦੋ ਕਪਲ ਹਟਸ ਕਹਿੰਦੇ ਉਹਨਾਂ ਨੂੰ ਪ੍ਰਾਈਵੇਟ ਜੇ ਕੋਈ ਫੈਮਲੀ ਲੈਣਾ ਚਾਹੁੰਦੀ ਹੈ ਦੋ ਉਹਨੇ ਤੇ ਬੜਾ ਸੁੰਦਰ ਦ੍ਰਿਸ਼ ਜਿਹੜਾ ਡੈਮ ਦਾ ਉਹ ਨਾਲ ਕੈਫੇਟੇਰੀਆ 80 ਦੇ ਲਗਭਗ ਲੋਕ ਬੈਠ ਸਕਦੇ ਨੇ ਜਿੱਥੇ ਤੇ ਬੱਚਿਆਂ ਦੇ ਖੇਡਣ ਵਾਸਤੇ ਪਲੇਗਰਾਉਂਡ ਤੇ ਨਾਲ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਡੈਮ ਦੇ ਵਿੱਚ ਬੋਟਿੰਗ ਦਾ ਜਿਹੜਾ ਉਹਦਾ ਟੈਂਡਰ ਵੀ ਲੱਗ ਜਾਊਗਾ ਤੇ 2 ਕਰੋੜ 80 ਲੱਖ ਰੁਪਏ ਦੀ ਲਾਗਤ ਇੱਥੇ ਆਈ ਹੈ ਤੇ ਕਿਉਂਕਿ ਇਹ ਏਰੀਆ ਬਹੁਤ ਟੂਰਿਜ਼ਮ ਨੂੰ ਰਿਪਰੈਜ਼ੈਂਟ ਕਰਦਾ ਹੈ ਅੱਗੇ ਧਰਮਸ਼ਾਲਾ ਨੂੰ ਮਨਾਲੀ ਨੂੰ ਸੜਕਾਂ ਜਾਂਦੀਆਂ ਮਾਤਾ ਚਿੰਤਪੁਰਨੀ ਜੀ ਨੂੰ ਲੋਕ ਮੱਥਾ ਟੇਕਣ ਜਾਂਦੇ ਆ ਬਹੁਤ ਸੋ ਪਹਿਲਾਂ ਚੋਹਾਲ ਵਾਲਾ ਬਹੁਤ ਕਾਮਯਾਬੀ ਨਾਲ ਚੱਲ ਰਿਹਾ ਚੋਹਾਲ ਤੋਂ ਬਾਅਦ ਇਸ ਡੈਮ ਤੇ ਜਿਹੜਾ ਉਹ ਟੂਰਿਜ਼ਮ ਡਿਪਾਰਟਮੈਂਟ ਨੇ ਫੋਰੈਸਟ ਡਿਪਾਰਟਮੈਂਟ ਨੇ ਮਿਲ ਕੇ ਕੰਮ ਕੀਤਾ ਹੈ ਪੰਜਾਬ ਕੋਲੇ ਇਸ ਵਕਤ ਅਸੀਂ 52 52 ਰੈਸਟ ਹਾਊਸ ਜਿਹੜੇ ਪਹਿਲਾਂ ਬਿਲਕੁਲ ਖੰਡਰ ਬਣ ਗਏ ਸੀਗੇ ਕੋਈ ਕੰਮ ਨਹੀਂ ਆਉਂਦੇ ਸੀ 52 ਰੈਸਟ ਹਾਊਸ ਅਸੀਂ ਪੰਜਾਬ ਚ ਚਲਾ ਲਏ ਦੁਬਾਰਾ ਤੇ ਸਾਨੂੰ ਇਸ ਵਕਤ 1 ਕਰੋੜ ਰੁਪਇਆ ਇਹਨਾਂ ਰੈਸਟ ਹਾਊਸਸ ਤੋਂ ਕਰਾਇਆ ਜਰੰਟ ਜੋ ਵੀ ਹੈ ਉਹ ਪਰ ਮੰਥ ਉਹ ਆ ਰਿਹਾ ਹੈ ਗਵਰਨਮੈਂਟ ਦੇ ਖਾਤੇ ਚ ਤੇ ਹੁਣ ਟੋਟਲ 75 ਰੈਸਟ ਹਾਊਸ ਨੇ ਜਿਹੜੇ ਬਿਲਕੁਲ ਫੰਕਸ਼ਨਲ ਹੋ ਗਏ ਪਹਿਲਾਂ ਬਿਲਕੁਲ ਖੰਡਰ ਸੀਗੇ ਉਹ ਸੋ ਟੂਰਿਜ਼ਮ ਨੂੰ ਅੱਗੇ ਲੈ ਕੇ ਜਾਣਾ ਸਾਡਾ ਇੱਕ ਟੀਚਾ ਹੈ ਜਿਹਦੇ ਵਿੱਚ ਐ ਇਦਾਂ ਦੇ ਛੋਟੇ ਛੋਟੇ ਡੈਮ ਹੋਰ ਵੀ ਸਪੌਟ ਕੀਤੇ ਜਾ ਰਹੇ ਨੇ ਜਿੱਥੇ ਹੈਗੇ ਐ ਐਦਾਂ ਦੇ ਚਾਂਸ ਕਿ ਅੱਜ ਕੱਲ ਲੋਕ ਜਿਹੜੇ ਨੇ ਉਹ ਨੇਚਰ ਲਵਰ ਜਾਂ ਐਡਵੈਂਚਰ ਸਪੋਰਟਸ ਜਾਂ ਵਾਟਰ ਸਪੋਰਟਸ ਵੱਲ ਨੂੰ ਜਾ ਵੀ ਕਰਨਾ ਚਾਹੁੰਦੇ ਨਾਲ ਨਾਲ ਆਪਣੇ ਫੈਮਿਲੀ ਦੇ ਉਹ ਕੁਦਰਤ ਦੇ ਨਾਲ ਟਾਈਮ ਸਪੈਂਡ ਕਰਨਾ ਚਾਹੁੰਦੇ ਆ ਤਾਂ ਇਹ ਇਸ ਤੋਂ ਵਧੀਆ ਸ਼ਾਇਦ ਕੋਈ ਆਪਾਂ ਉਹਨਾਂ ਨੂੰ ਦ੍ਰਿਸ਼ਣੀ ਦੇ ਸਕਦੀ ਹੈ ਮਾਹੌਲ ਹੀ ਦੇ ਸਕਦੇ ਸੋ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਜਿੰਨੇ ਵੀ ਡੈਮ ਨੇ ਛੋਟੇ ਹਾਲਾਂਕਿ ਇਹ ਸ਼ਾਹਪੁਰ ਕੰਢੀ ਤੋਂ ਸਿਰਫ 3 ਮੀਟਰ ਨੀਚੇ ਹੈ ਸ਼ਾਹਪੁਰ ਕੰਢੀ ਜਿਹੜਾ ਉਹ 405 ਫੁੱਟ ਤੇ ਹੈ ਹਾਈਟ ਸੀ ਲੈਵਲ ਤੋਂ ਇਹ ਵੀ 402 ਫੁੱਟ 3 ਮੀਟਰ ਹੀ ਸਿਰਫ ਫਰਕ ਹੈ ਤੇ ਸੇਫਟੀ ਦੇ ਪਰਪਸ ਤੋਂ ਤੇ ਜੰਗਲਾਤ ਮਹਿਕਮੇ ਦੇ ਸਾਰੇ ਕਾਨੂੰਨ ਜਾਂ ਦਿਸ਼ਾ ਨਿਰਦੇਸ਼ਾਂ ਨੂੰ ਧਿਆਨ ਚ ਰੱਖਿਆ ਗਿਆ ਕਿਉਂਕਿ ਇੱਥੇ ਕੰਕਰੀਟ ਦਾ ਬਿਲਕੁਲ ਵੀ ਕੁਝ ਬਣ ਨਹੀਂ ਸਕਦਾ ਇਸ ਕਰਕੇ ਤੁਸੀਂ ਦੇਖਿਆ ਹੋਣਾ ਕਿ ਲੋਹੇ ਦੇ ਉੱਤੇ ਖੜਾ ਕੀਤਾ ਤੇ ਜਿਹੜੀ ਲੱਕੜੀ ਹੈ ਉਦੇ ਵਿੱਚ ਵੀ ਸਾਊਂਡ ਪ੍ਰੂਫ ਮਟੀਰੀਅਲ ਲਾ ਕੇ ਤਾਂ ਕਿ ਜਿਆਦਾ ਜਿਹੜਾ ਉਹ ਨੇਚਰ ਫ੍ਰੈਂਡਲੀ ਇਕੋ ਫ੍ਰੈਂਡਲੀ ਹੋਵੇ ਸਾਰਾ ਕੁਝ ਸੋ ਮੈਂ ਸਾਰੇ ਸਟਾਫ ਨੂੰ ਸਾਡੇ ਮੰਤਰੀ ਸਾਹਿਬ ਨੂੰ ਵਾਟਰ ਰਿਸੋਰਸ ਡਿਪਾਰਟਮੈਂਟ ਦੇ ਚਾ ਜੰਗਲਾਤ ਮਹਿਕਮੇ ਦੇ ਸਾਰੇ ਅਫਸਰਾਂ ਨੂੰ ਬਹੁਤ-ਬਹੁਤ ਵਧਾਈ ਵੀ ਦਿਨਾ ਇਸ ਕੰਮ ਲਈ ਕਿ ਅੱਜ ਉਹਨਾਂ ਨੇ ਇਹ ਪ੍ਰੋਜੈਕਟ ਸ਼ੁਰੂ ਕੀਤਾ ਮੈਨੂੰ ਉਮੀਦ ਹੈ ਕਿ ਚੋਹਾਲ ਦੀ ਤਰ੍ਹਾਂ ਇਹ ਵੀ ਬਹੁਤ ਕਾਮਯਾਬ ਹੋਊਗਾ ਚੋਹਾਲ ਆ ਬਾਰੇ ਤੁਸੀਂ ਪਹਿਲਾਂ ਵੀ ਲਿਖ ਚੁੱਕੇ ਹੋ ਕਿਉਂ ਦੇਖ ਚੁੱਕੇ ਹੋਵੋਗੇ ਲੋਕਲੋਂ ਤੁਸੀਂ ਆਉਂਦੇ ਜਾਂਦੇ ਰਹਿੰਦੇ ਹੋਗੇ ਤੇ ਅੱਜ ਅਸੀਂ ਚੋਹਾਲ ਹੀ ਠਹਿਰਾਂਗੇ ਕੱਲ ਨੂੰ ਗਣਤੰਤਰ ਦਿਵਸ ਤੇ ਜੋ ਜਿਹੜਾ ਝੰਡੇ ਦੀ ਰਸਮ ਆਦਾ ਕਰਨੀ ਹੈ ਉਹਦੇ ਵਾਸਤੇ ਇੱਕ ਪ੍ਰੋਟੋਕੋਲ ਹੈ ਕਿ ਜਿਹੜੇ ਵੀ ਮੰਤਰੀ ਸਹਿਬਾਨ ਨੇ ਜਿੱਥੇ ਵੀ ਝੰਡਾ ਲਹਿਰਾਉਣਾ ਉੱਥੇ ਇੱਕ ਰਾਤ ਪਹਿਲਾਂ ਕਿਸੇ ਠਹਿ ਕਰਦੇ ਆ ਕਿਉਂਕਿ ਅਗਲੇ ਦਿਨ ਕੋਈ ਮੌਸਮ ਦਾ ਜਾਂ ਕੋਈ ਇਸ ਤਰ੍ਹਾਂ ਦੀ ਰੁਕਾਵਟ ਨਾ ਆਵੇ ਕਿਉਂਕਿ ਉਹਦਾ ਕਿ ਟਾਈਮ ਹੁੰਦਾ ਝੰਡੇ ਦਾ ਵੀ ਬਿਲਕੁਲ 6:00 9:00 ਵਜੇ ਸੋ ਬਾਕੀ ਟੂਰਿਜ਼ਮ ਵਾਸਤੇ ਇਸ ਤੋਂ ਪਹਿਲਾਂ ਵੀ ਕੁਛ ਨੇਰੀ ਰੈਸਟ ਹਾਊਸ ਨੇ ਜਿਨ੍ਹਾਂ ਨੂੰ ਹੁਣ ਉਹ ਤਾਂ ਪਹਿਲਾਂ ਪਹਿਲਾਂ ਵਾਲੀ ਸਰਕਾਰ ਕੁਝ ਤਾਂ ਵੇਚ ਗਈ ਉਹ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚਤਾ ਉਹਨਾਂ ਨੇ ਉਹਨਾਂ ਨੇ ਗਾਂ ਫਾਈਵ ਸਟਾਰ ਹੋਟਲ ਬਣਾ ਲਏ ਇਹਦਾ ਐਗਜ਼ਾਮਪਲ ਦੇ ਦਿੰਨਾ ਮੈਂ ਇਹ ਨੀਲੋ ਨਹਿਰ ਤੇ ਉੱਤੇ ਜਿਹੜਾ ਸੀਗਾ ਉਹ ਹੁਣ ਹੋਟਲ ਬਣਾ ਲਿਆ ਉਹਨਾਂ ਨੇ ਤੇ ਕੈਪਟਨ ਸਾਹਿਬ ਆਪਣੇ ਕਿਸੇ ਫਰੈਂਡ ਨੂੰ ਦੇ ਗਏ ਸੀਗੇ ਤੇ ਇਸੇ ਤਰ੍ਹਾਂ ਹੁਣ ਜਿਵੇਂ ਨਦਾਮਪੁਰ ਨਹਿਰ ਹੈ ਸਾਡੇ ਸੰਗਰੂਰ ਚ ਉਹਦੇ ਤੇ ਬਹੁਤ ਸੋਹਣੇ ਰੈਸਟੋਰੈਂਟ ਬਹੁਤ ਸੋਹਣੇ ਰੈਸਟ ਹਾਊਸ ਨੇ ਰੋਪੜ ਵਾਲਾ ਹੈ ਤੋਂ ਅਸੀਂ ਉਹਨਾਂ ਨੂੰ ਹੁਣ ਆਪ ਅਸੀਂ ਆਮ ਖਾਸ ਬਾਗ ਸਰਾਂ ਦੇ ਵਿੱਚ ਬਹੁਤ ਬਹੁਤ ਸਕੋਪ ਆ ਉੱਥੇ ਸੋ ਅਸੀਂ ਉਹਨਾਂ ਨੂੰ ਵੀ ਹੁਣ ਮੈਂ ਜਿਹੜਾ ਉਹ ਅੱਛੇ ਤਰੀਕੇ ਨਾਲ ਬਣਾ ਕੇ ਅਸੀਂ ਚਾਹਾਂਗੇ ਕਿ ਉਹ ਸਰਕਾਰ ਦੇ ਕਮਾਊ ਪੁੱਤਰ ਬਣਨ ਉਹ ਰੈਸਟ ਹਾਊਸ ਜਿਹੜੇ ਨੇ ਉਹਨੂੰ ਪਬਲਿਕਲੀ ਖੋਲਾਂਗੇ ਚਾਹੇ ਉਹ ਕੋਈ ਫੰਕਸ਼ਨ ਕਰਨਾ ਹੈ ਛੋਟਾ ਮੋਟਾ ਕੋਈ ਕੰਪਨੀ ਨੇ ਕਿਸੇ ਨੇ ਕੋਈ ਆਪਣਾ ਸੈਮੀਨਾਰ ਕਰਨਾ ਹੈ ਜਾਂ ਵਟ ਏਵਰ ਹਨਾ ਗੈੱਟ ਟੂਗੇਦਰ ਕਰਨੀ ਹੈ ਤੋਂ ਉਹਦੇ ਵਾਸਤੇ ਅਸੀਂ ਦੇਣਾ ਸ਼ੁਰੂ ਕਰਾਂਗੇ ਜਦੋਂ ਮੈਂ ਐਮਪੀ ਹੁੰਦਾ ਸੀਗਾ ਤਾਂ ਮੈਂ ਚੋਹਾਲ ਆ ਕੇ ਠਹਿਰਦਾ ਸੀ ਸਿਰਫ ਦੋ ਕਮਰੇ ਸੀ ਉਹ ਦੋਨੇ ਖੰਡਰ ਬਣੇ ਹੋ ਸੀ ਤਾਂ ਮੈਂ ਉਸੇ ਵੇਲੇ ਸੋਚ ਲਿਆ ਸੀਗਾ ਜੇ ਕਦੇ ਲੋਕਾਂ ਨੇ ਜੇ ਕਦੇ ਪ੍ਰਮਾਤਮਾ ਨੇ ਕੁਝ ਮਿਹਵਰੀ ਇਹ ਜੀ ਦਿੱਤੀ ਤਾਂ ਇਹਨਾਂ ਇਸ ਚੀਜ਼ ਨੂੰ ਸੀ ਬਹੁਤ ਵਧੀਆ ਬਣਾ ਸਕਦੇ ਆ ਤੇ ਅੱਜ ਉਹ ਤੋਂ ਚੋਹਾਲ ਜਿਹੜਾ ਉੱਥੇ ਓਪਨ ਕਿਚਨ ਹੈ ਹੜੇਦਵਾਲ ਦੇ ਪਿੰਡਾਂ ਤੋਂ ਮਾਵਾਂ ਉਹ ਆ ਕੇ ਤੁਹਾਡੇ ਸਾਹਮਣੇ ਸਾਗ ਬਣਾਉਂਦੀਆਂ ਨੇ ਤੁਸੀਂ ਆਪਣੀ ਮਰਜ਼ੀ ਦਾ ਮਰਚ ਮਸਾਲਾ ਪਵਾ ਸਕਦੇ ਹਾਂ ਤੇ ਉੱਥੇ ਟ੍ਰੀ ਹਾਰਟਸ ਨੇ ਤੇ ਥੱਲੇ ਉਹਦੇ ਵਿੱਚ ਲੈ ਕੇ ਜਾਂਦੇ ਆ ਡੈਮ ਦੇ ਵਿੱਚ ਬੱਚਿਆਂ ਦੇ ਖੇਡਣ ਨੂੰ ਜਾਓ ਵਾਟਰ ਸਪੋਰਟਸ ਦਾ ਵੀ ਬਹੁਤ ਸਾਰਾ ਸਕੋਪ ਹੈ ਸੋ ਮੈਨੂੰ ਇਹ ਇਲਾਕਾ ਪਹਿਲੇ ਦਿਨੋਂ ਪਹਿਲਾਂ ਵੀ ਪਸੰਦ ਸੀ ਪਰ ਇਹ ਇਲਾਕਾ ਕਿਉਂਕਿ ਇਸ ਤਰ੍ਹਾਂ ਦਾ ਪੰਜਾਬ ਪਹਿਲਾਂ ਕਦੇ ਦਿਖਾਇਆ ਹੀ ਨਹੀਂ ਗਿਆ ਸੋ ਅਸੀਂ ਚਾਹੇ ਉਹ ਜਿੱਨੇ ਮਸ਼ਰੀ ਅੰਮ੍ਰਿਤਸਰ ਸਾਹਿਬ ਹੈ 1 ਲੱਖ ਬੰਦੇ ਦੀ ਫੁੱਟਬਾਲ ਹਰ ਰੋਜ਼ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਵੀ ਬਹੁਤ ਸਾਰਾ ਟੂਰਿਜ਼ਮ ਦਾ ਸੀ ਕਰ ਰਹੇ ਹਾਂ ਪਟਿਆਲਾ ਜਿਹੜਾ ਸਾਡਾ ਕਲਚਰਲ ਸਿਟੀ ਕਿਹਾ ਜਾਂਦਾ ਉੱਥੇ ਬਹੁਤ ਸਾਰੇ ਬੜੇ-ਬੜੇ ਹੋਟਲ ਸਰਕਾਰ ਵੱਲੋਂ ਪੀਪੀਪੀ ਮੋਡ ਤੇ ਜਾਂ ਫਿਰ ਜਾਂ ਫਿਰ ਸਰਕਾਰ ਵੱਲੋਂ ਆਪ ਉੱਥੇ ਬਹੁਤ ਸਾਰੇ ਸ਼ੂਟਿੰਗਸ ਵਗੈਰਾ ਉੱਤੇ ਹੁੰਦੀਆਂ ਨੇ ਆਣ ਦੋਲੇ ਸੋ ਅਸੀਂ ਬਾਲੀਵੁੱਡ ਨੂੰ ਜਾਂ ਜਿੰਨੇ ਵੀ ਕੋਈ ਸ਼ੂਟਿੰਗਸ ਵਾਲੇ ਗਾਣਿਆਂ ਵਾਲੇ ਕੋਈ ਡੈਸਟੀਨੇਸ਼ਨ ਵੈਡਿੰਗ ਉਹਦੇ ਵਾਸਤੇ ਮੈਂ ਤੁਹਾਨੂੰ ਐਗਜ਼ਾਮਪਲ ਦਿੰਨਾ ਚਮਰੌੜ ਝੀਲ ਦੀ ਜੋ ਪਠਾਨਕੋਟ ਤੋਂ 20 ਕਿਲੋਮੀਟਰ ਉੱਪਰ ਹੈ ਜਿਹੜਾ ਰਣਜੀਤ ਸਾਗਰ ਡੈਮ ਦੇ ਉੱਤੇ ਚਮਰੌੜ ਝੀਲ ਬਹੁਤ ਵਧੀਆ ਬਣ ਗਈ ਉੱਥੇ ਸਰਕਾਰ ਵੱਲੋਂ ਬਹੁਤ ਡਿਵੈਲਪ ਕੀਤਾ ਜਾ ਰਿਹਾ ਏਰੀਆ ਸੜਕ ਬਣ ਗਈ ਤੇ ਉੱਥੇ ਪ੍ਰੀ ਵੈਡਿੰਗ ਸ਼ੂਟ ਆਊਟ ਫੋਟੋ ਖਿਚਾਉਣ ਜਾਂ ਕੋਈ ਅੱਜ ਕੱਲ ਜਿਹੜੇ ਚੱਲਦੇ ਆ ਰਵਾਜ ਤੇ ਉਹਦੇ ਵਾਸਤੇ ਬਹੁਤ ਸਾਰੇ ਲੋਕ ਆਉਂਦੇ ਆ ਉਹ ਜਿਹੜੇ ਬੋਟਸ ਦੇ ਵਿੱਚ ਜਾ ਕੇ ਫੋਟੋ ਹਮ ਬਗੈਰਾ ਸ਼ੂਟ ਹੁੰਦੀਆਂ ਨੇ ਜੇ ਡੈਸਟੀਨੇਸ਼ਨ ਬੈਡਿੰਗ ਦਾ ਮਹਾ ਉੱਥੇ ਮਾਹੌਲ ਬਹੁਤ ਵਧੀਆ ਮਿਲ ਰਿਹਾ ਤੇ ਸਾਨੂੰ ਚਮਰੌੜ ਲੇਕ ਵੀ ਕਾਫੀ ਡਿਵੈਲਪ ਹੋ ਗਈ ਤੇ ਉਡਲਹਾਉਜੀ ਦੇ ਰਸਤੇ ਤੇ ਹੈ ਤੇ ਸਾਨੂੰ ਉਮੀਦ ਹੈ ਕਿ ਇਸ 에ਰੀਆ ਨੂੰ ਹੋਰ ਵੀ ਇਨਡਾਇਰੈਕਟ ਫਿਰ ਇਹਦੇ ਨਾਲ ਇਨਡਾਇਰੈਕਟ এমਪਲੋਇਮੈਂਟ ਬਹੁਤ ਮਿਲਦੀ ਹੈ ਰੋਜ਼ਗਾਰ ਪੈਦਾ ਹੁੰਦੇ ਨੇ ਤੇ ਉਮੀਦ ਹੈ ਕਿ ਅਸੀਂ ਇਹਦੇ ਵਿੱਚ ਜੋ ਅਸੀਂ ਦਿਨੋਂ ਸੋਚਿਆ ਹੋਇਆ ਕਿ ਪੰਜਾਬ ਨੂੰ ਟੂਰਿਜ਼ਮ ਵਿੱਚ ਬਹੁਤ ਅੱਗੇ ਲੈ ਕੇ ਜਾਣਾ ਤਾਂ ਉਹਨੂੰ ਚੰਗੀ ਕਾਮਯਾਬ ਹੋਵੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਬਲੀ ਸਰ ਤੋਂ ਦਿੱਲੀ ਚੱਕੀ ਦੀ ਜਾ ਰਹੀ ਪੰਜਾਬ ਦੀ ਇਸ ਵਾਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚੱਕੀ ਜਾ ਰਹੀ ਹੈ ਕੱਲ ਨੂੰ ਹਾਂਜੀ ਕੱਲ ਨੂੰ ਜਿਹੜੀ ਚੱਕੀ 26 ਜਨਵਰੀ ਦੀ ਪ੍ਰੇਡ ਦੇ ਵਿੱਚ ਸ਼ਾਮਲ ਹੋ ਰਹੀ ਹੈ ਹਾਲਾਂਕਿ ਰੋਟੇਸ਼ਨ ਹੁੰਦੀ ਹੈ ਕੋ ਰੋਸਟਰ ਹੁੰਦਾ ਪਰ ਇਸ ਵਾਰ ਅਸੀਂ ਸਪੈਸ਼ਲ ਰਿਕਵੈਸਟ ਕੀਤੀ ਕਿ 350 ਸਾਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਸਾਰੀ ਦੁਨੀਆ ਚ ਮਨਾ ਰਹੇ ਕੱਲ ਵੀ ਮੈਂ ਤੱਕ ਸ੍ਰੀ ਹਜੂਰ ਸਾਹਿਬ ਗਿਆ ਹੋਇਆ ਸੀ ਉੱਥੇ ਵੀ 350 ਸਾਲਾਂ ਦੇ ਫੰਕਸ਼ਨ ਚੱਲ ਰਹੇ ਸੀ ਤੋ ਅਸੀਂ ਕਿਹਾ ਵੀ ਇਹ ਬਾਰ-ਬਾਰ ਨਹੀਂ ਆਉਂਦਾ ਰੋਸਟਰ ਤਾਂ ਬਾਰ-ਬਾਰ ਬਣ ਜੂ ਅਗਲੇ ਸਾਲ ਵੀ ਬਣ ਜੂਗਾ ਸੋ ਉਹਨਾਂ ਨੇ ਸਾਡੀ ਬੇਨਤੀ ਨੂੰ ਰਿਕੁਐਸਟ ਨੂੰ ਜਿਹੜਾ ਮਨਜ਼ੂਰ ਕੀਤਾ ਤੇ ਕੱਲ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਤ ਦਿੱਤ ਜਿਹੜੀ ਚਾਕੀ ਹੈ ਪੰਜਾਬ ਦੀ ਜੋ ਹਿੰਦੀ ਚਾਦਰ ਜੋ ਮਨੁੱਖਤਾ ਦਾ ਸੇਵ ਜਿਹੜਾ ਸਨੇਹਾ ਤੇ ਕਿਸੇ ਲਈ ਕੁਝ ਕੁਰਬਾਨੀਆਂ ਕਰਨ ਦਾ ਜਿਹੜਾ ਸਨੇਹਾ ਦੇਸ਼ ਕੌਮ ਲਈ ਆ ਆਪਣਾ ਸਭ ਕੁਝ ਵਾਰੰਦਸ ਨਿਹਾ ਜਿਹੜਾ ਉਹ ਕੱਲ ਨੂੰ ਚਾਕੀ ਜਿਹੜੀ ਆ ਉਹ ਜਿਹੜੀ 26 ਜਨਵਰੀ ਦੀ ਪ੍ਰੇਡ ਹੈ ਉਹਦੇ ਚ ਪੰਜਾਬ ਦੀ ਚਾਕੀ ਸ਼ਾਮਿਲ ਹੋਗੀ ਸੀ ਸੀਜ਼ੋ ਕਾਂਗਰਸ ਇੱਕ ਇੱਕ ਸਾਲ ਰਹਿ ਗਿਆ ਗਵਰਨਮੈਂਟ ਦਾ ਆਲਮੋਸਟ ਹੁਣ ਕਾਫੀ ਕੰਮ ਹੋ ਗਏ ਕਾਫੀ ਕਰਨ ਵਾਲੇ ਹੁਣ ਲਾਸਟ ইয়ার ਤੋਂ ਅੱਡੀ ਕੀ ਗਵਰਨਮੈਂਟ ਦੀਆਂ ਪ੍ਰਾਇੋਰਟੀਜ਼ ਹੋਣਗੀਆਂ ਅਸੀਂ ਇਅਰ ਨਹੀਂ ਕਹਿੰਦੇ ਮੈਡਮ ਅਸੀਂ ਤਾਂ ਪਹਿਲੇ ਪਹਿਲੇ ਦਿਨ ਤੋਂ ਹੀ ਲੱਗੇ ਸੀ ਕੰਮ ਤੇ ਬਹੁਤ ਲੇਟ ਆ ਪਹਿਲਾਂ ਹੀ ਬਹੁਤ ਇਅਰਜ਼ ਲੇਟ ਹੋ ਗਏ ਪਹਿਲਾਂ ਹੀ ਦੇਖੋ ਬਿਜਲੀ ਦਾ ਬਿੱਲ ਅਸੀਂ ਆਉਣ ਸਾਰ ਮਾਫ ਕੀਤਾ ਅਸੀਂ ਪਹਿਲੇ ਸਾਲ ਤੋਂ ਕੰਮ ਲੱਗੇ ਸੀ ਅਸੀਂ ਮਹੱਲਾ ਕਲੀਨ ਕਾਮ ਆਦਮੀ ਕਲੀਨਿਕ ਆਨਸਾਰ ਬਣਾਉਣ ਲੱਗੇ ਅਸੀਂ ਜਿਹੜਾ ਨਹਿਰੀ ਪਾਣੀ ਖੇਤਾਂ ਤੱਕ ਪਹੁੰਚਾਇਆ ਕ੍ਰਿਸ਼ਨ ਕੁਮਾਰ ਜੀ ਇੱਥੇ ਮੌਜੂਦ ਹੋਣਗੇ ਨਹਿਰੀ ਪਾਣੀ ਦਾ ਕੰਮ ਉਦੋਂ ਹੀ ਸ਼ੁਰੂ ਕੀਤਾ ਠੀਕ ਹੈ ਜੀ ਅਸੀਂ ਟੋਲ ਪਲਾਜੇ ਬੰਦ ਕਰਨੇ ਪਹਿਲੇ ਸਾਲ ਤੋਂ ਸ਼ੁਰੂ ਕੀਤੇ ਹੈਨਾ ਅਸੀਂ ਸ਼ਹੀਦ ਪਰਿਵਾਰ ਨੂੰ ਜਿਹੜੇ ਫੌਜ ਦੇ ਵਿੱਚ ਆ ਪੁਲਿਸ ਦੇ ਵਿੱਚ ਨੇ 1 ਕਰੋੜ ਰੁਪਏ ਦਾ ਵਿਆਰਥਿਕ ਸਹਾਇਤਾ ਦੇਣਾ ਉਦੋਂ ਹੀ ਸ਼ੁਰੂ ਕੀਤਾ ਨੌਕਰੀਆਂ ਦੇਣੀਆਂ ਪਹਿਲੇ ਸਾਲ ਤੋਂ ਸ਼ੁਰੂ ਕੀਤੀਆਂ ਸੋ ਹੁਣ ਕੁਝ ਕੰਮ ਇਹ ਹਜੇ ਨੇ ਜਿਵੇਂ ਕਿ ਹੁਣ ਹੈਲਥ ਕਾਰਡ ਦਾ ਜਿਹੜਾ ਬਣਾਇਆ ਜੀਵਨ ਬੀਮਾ ਉਹ ਚ ਤੁਸੀਂ ਵੀ ਆਓਗੇ ਸਾਰੇ ਕੋਈ ਪਰਿਵਾਰ ਉਹਦੇ ਚ ਨਹੀਂ ਬਚੂਗਾ 10 ਲੱਖ ਰੁਪਏ ਦਾ ਹੈਲਥ ਕਾਰਡ ਦਾ ਜਿਹੜਾ ਬੀਮਾ ਕਿ ਹਰ ਪਰਿਵਾਰ ਦਾ ਹੋਊਗਾ ਔਰ ਬਕਾਇਦਾ ਉਹਦੇ ਵਿੱਚ 950 ਦੇ ਲਗਭਗ ਪ੍ਰਾਈਵੇਟ ਹਸਪੀਟਲ ਵੱਡੇ ਵੱਡੇ ਹਸਪੀਟਲ ਜਿਵੇਂ ਮੈਕਸ ਵੀ ਸ਼ਾਮਿਲ ਹੈ 40 40 ਜਿਹੜਾ ਹਸਪੀਟਲ ਚੰਡੀਗੜ੍ਹ ਵਾਲਾ ਮਹਾਲੀ ਵਾਲਾ ਜਿਹਾ ਨਹੀਂ ਪਰ ਲੁਧਿਆਣੇ ਵਾਲਾ ਉਹਦੇ ਵਿੱਚ ਆ ਗਿਆ ਮੁਹੱਲੀ ਵਾਲੇ ਨਾਲ ਵੀ ਗੱਲ ਹੋ ਗਈ ਸੋ ਮਤਲਬ ਬਹੁਤ ਵੱਡੇ ਵੱਡੇ ਹਸਪੀਟਲ ਔਰ ਹਰ ਕਿਸਮ ਦੀ ਬਿਮਾਰੀ ਪਰਮਾਤਮਾ ਕਰੇ ਕਿਸੇ ਦੇ ਕਰੇ ਬਿਮਾਰੀ ਆਵੇ ਨਾ ਪਰ ਜੇ ਆ ਜੇ ਤਾਂ ਇਸ ਪੱਖੋਂ ਇਨਾ ਰਹੇ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ ਤੇ ਮੈਂ ਇਲਾਜ ਨਹੀਂ ਕਰਾ ਸਕਦਾ ਆਪਣੇ ਸਾਕ ਸੰਬੰਧੀ ਦਾ ਜਾਂ ਆਪਣੇ ਪਰਿਵਾਰ ਵਾਲਿਆਂ ਦਾ ਸੋ ਆਉਣ ਵਾਲੇ ਦਿਨਾਂ 'ਚ ਬਜਟ ਆਊਗਾ ਦੇਸ਼ ਦਾ ਬਜਟ ਆਊਗਾ ਪਹਿਲਾਂ ਤਾਂ ਉਹਦੇ 'ਚ ਉਮੀਦ ਕਰਦੇ ਆ ਕਿ ਪੰਜਾਬ ਲਈ ਕੁਝ ਨਾ ਕੁਝ ਸਪੈਸ਼ਲ ਪੈਕੇਜ ਰੱਖਿਆ ਜਾਊਗਾ ਕਿਉਂਕਿ ਪੰਜਾਬ ਬ੍ਰੈਡਵਿਨਰ ਹੈ ਪੰਜਾਬ ਕੁਰਬਾਨੀਆਂ ਵਾਸਤੇ ਹਮੇਸ਼ਾ ਪੰਜਾਬ ਖੜਾ ਰਹਿੰਦਾ ਹੈ ਦੇਸ਼ ਨੂੰ ਅਨਾਜ ਦੇ ਪੱਖੋਂ ਆਤਮ ਨਿਰਭਰ ਬਣਾਉਣਾ ਪੰਜਾਬ ਹੈ ਸੋ ਸਾਨੂੰ ਉਮੀਦ ਹੈ ਕਿ ਬਜਟ ਦੇ ਵਿੱਚ ਸਪੈਸ਼ਲ ਪੈਕੇਜ ਹੋਊਗਾ ਹਾਂ ਸਾਡੇ ਪੰਜਾਬ ਦੇ ਬਜਟ ਦੇ ਵਿੱਚ ਜੋ ਅਸੀਂ ਵਾਦਾ ਕੀਤਾ ਜੋ ਹਜ਼ਾਰ ਰੁਪਏ ਵਾਲਾ ਜੋ ਲੇਡੀਜ਼ ਵਾਲਾ ਮਹਿਲਾਵਾਂ ਨੂੰ ਹਜ਼ਾਰ ਰੁਪਏ ਵਾਲਾ ਉਹ ਬਜਟ ਦੇ ਵਿੱਚ ਆਊਗਾ ਤੇ ਉਸ ਤੋਂ ਇਲਾਵਾ ਵੀ ਹੋਰ ਬਹੁਤ ਸਾਰੀਆਂ ਸਕੀਮਾਂ ਨੇ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਆਉਣਗੀਆਂ ਅਸੀਂ ਕੋਈ ਇਹ ਨਹੀਂ ਲਿਖਦੇ ਵੀ ਆਖਰੀ ਸਾਲ ਹੈ ਮੈਂ ਵੀ ਸ਼ਾਇਦ ਇਹ ਹੀ ਲੋਕਾਂ ਨੂੰ ਯਾਦ ਰਹਿੰਦਾ ਹੈ ਲੋਕਾਂ ਨੂੰ ਹੁਣ ਪੁਰਾਣੀਆਂ ਗੱਲਾਂ ਵੀ ਯਾਦ ਨਹੀਂ ਕਿ ਜਦੋਂ ਵੀ ਆਏ ਨੇ ਕਿੰਨਾ ਫਰਕ ਪੈ ਗਿਆ ਸੜਕਾਂ ਬਣ ਰਹੀਆਂ ਨੇ ਤਾਂ 43000 ਕਿਲੋਮੀਟਰ ਸੜਕਾਂ ਬਣ ਰਹੀਆਂ ਨੇ 65000 ਕਿਲੋਮੀਟਰ ਚੋਂ ਜੇ ਸਾਨੂੰ ਆਰ ਡੀ ਐਫ ਦਾ ਪੈਸਾ ਮਿਲ ਜੇ ਅਸੀਂ ਉਹ ਬਾਕੀ ਵੀ ਅਸੀਂ ਸੜਕਾਂ ਜਿਹੜੀਆਂ ਨੇ ਈਵਨ ਪਿੰਡਾਂ ਨਹੀਂ ਫਿਰਨੀਆਂ ਤੇ ਵੀ ਸੜਕਾਂ ਬਣਾ ਰਹੇ ਆਂ ਪਹਿਆਂ ਨੂੰ ਜਾਂਦੀਆਂ ਵੀ ਸੜਕਾਂ ਬਣਾ ਰਹੇ ਆਂ ਸੋ ਹਾਈਵੇ ਜਿਹੜੇ ਪਹਿਲਾਂ ਕਦੇ ਬਣੇ ਹੀ ਨਹੀਂ ਸੀ ਕਦੇ ਵੱਡੀਆਂ ਸੜਕਾਂ ਜਿਵੇਂ ਸਰਹੰਦ ਤੋਂ ਪਟਿਆਲਾ ਰੋਡ ਨੂੰ ਕਿਲਰ ਰੋਡ ਕਹਿੰਦੇ ਸੀ ਹਰ ਰੋਜ਼ ਤਿੰਨ ਬੰਦਿਆਂ ਦੀ ਡੈਥੀ ਐਵ ਉਹ ਜਿਹੜੀ ਆ ਚੌੜੀ ਕਰਤੀ ਸੜਕ ਤੇ ਉਹ ਲੋਕ ਕਹਿੰਦੇ ਆ ਸਾਡੀਆਂ ਜਿੰਦਗੀਆਂ ਬਚ ਗਈਆਂ ਐਸਐਸਐਫ ਬਹੁਤ ਵਧੀਆ ਕੰਮ ਕਰ ਰਹੀ ਹੈ ਅੱਜ ਸੜਕ ਸੁਰੱਖਿਆ ਦੇ ਮਾਮਲੇ ਤੇ ਪ੍ਰਧਾਨ ਮੰਤਰੀ ਜੀ ਬੋਲੇ ਆ ਆਪਣਾ ਮਨ ਕੀ ਬਾਤ ਦੇ ਵਿੱਚ ਹੈਨਾ ਸੜਕਾਂ ਤੇ ਪੰਜਾਬ ਜਦੋਂ ਮੈਂ ਐਮਪੀਸੀ ਮੈਂ ਡਾਟਾ ਕਢਾਇਆ ਸੀ ਪੰਜਾਬ ਟਾਪ 2 ਜਾਂ ਟਾਪ 3 ਦੇ ਵਿੱਚ ਸੀਗਾ ਪਰ ਡੇ ਔਨ ਦਾ ਸਪੋਟ ਡੈਥਸ ਦੇ ਵਿੱਚ 15 16 ਸੀ ਉਸ ਵੇਲੇ ਮੈਂ ਇਹ ਤੁਹਾਨੂੰ 2018 ਦੀ ਗੱਲ ਕਰ ਰਿਹਾ ਤੇ ਅੱਜ 48% ਮੌਤਾਂ ਘਟ ਗਈਆਂ ਕਿਉਂਕਿ ਐਸਐਸਐਫ ਮੌਕੇ ਤੇ ਪਹੁੰਚਣ ਲੱਗ ਗਈ ਤੇ ਉੱਥੇ ਜਾ ਕੇ ਉਹਨਾਂ ਨੂੰ ਫਸਟ ایڈ ਮਿਲਣ ਲੱਗ ਗਈ ਤੇ ਉਹਨਾਂ ਨੂੰ ਇਮੀਡੀਏਟਲੀ ਹਸਪਤਾਲ 'ਚ ਪਹੁੰਚਾਇਆ ਜਾਣ ਲੱਗ ਗਿਆ 48% ਮੌਤਾਂ ਘਟ ਗਈਆਂ ਇਹ ਗੱਲ ਨਿਤਨ ਗੜਕਰੀ ਜੀ ਨੇ ਇੱਕ ਸਵਾਲ ਦੇ ਜਵਾਬ 'ਚ ਰਾਜ ਸਭਾ ਦੇ ਵਿੱਚ ਦੱਸੀ ਹੈ ਸੋ ਸਾਨੂੰ ਇਸ ਗੱਲ ਤੇ ਮਾਣ ਹੈ ਕਿ ਜੇ ਸਾਡੇ ਸਾਨੂੰ ਹੋਰ ਦੋ ਤਿੰਨ ਸਟੇਟਾਂ ਜਿਹੜੀਆਂ ਉਹ ਫਾਲੋ ਕਰਨ ਨੂੰ ਕਹਿੰਦੀਆਂ ਕਿ ਅਸੀਂ ਵੀ ਬਣਾਉਣਾ ਹੈ ਐਦਾਂ ਦਾ ਸਿਸਟਮ ਤੁਸੀਂ ਦੱਸ ਦੋ ਅਸੀਂ ਖੁਸ਼ੀ-ਖੁਸ਼ੀ ਉਹਨਾਂ ਨੂੰ ਦੱਸਾਂਗੇ ਤਾਂ ਕਿ ਦੇਸ਼ ਦੇ ਜਿਹੜੀਆਂ ਕੀਮਤੀ ਜਨਨਾ ਸੜਕਾਂ ਤੇ ਜਾ ਰਹੀਆਂ ਉਹ ਵਜਨ ਮਾਨ ਸਾਹਿਬ ਪੰਜਾਬ ਦੇ ਵਿੱਚ ਅੰਡਰਗਰਾਉਂਡ ਵਾਟਰ ਜਿਹੜਾ ਹੈ ਉਹ ਬੜਾ ਮਸਲਾ ਹੈ ਕਿ ਬਹੁਤ ਸਾਰੇ ਬਲੌਕਸ ਤੁਹਾਡੇ ਡਾਰਟ ਜਨ ਦੇ ਵਿੱਚ ਹੁਸ਼ਿਆਰਪੁਰ ਦਾ ਵੀ ਕਾਫੀ ਹਿੱਸਾ ਜਿਹੜਾ ਹੈ ਡਾਰਟ ਜਨ ਦੇ ਵਿੱਚ ਆਪੇ ਉਹਦੇ ਲਈ ਅਸੀਂ ਪ੍ਰੋਡਕਸ਼ਨ ਲਈ ਕਿਉਂਕਿ ਬੜੇ ਸਮੇਂ ਤੋਂ ਚੱਲਦਾ ਰਿਹਾ ਵੀ ਕਦੀ ਪੈਡੀ ਨੂੰ ਬੈਨ ਕਰ ਦਿਓ ਕਦੀ ਹੋਰ ਸਾਧਨ ਹੋਵੇ ਚੈਕ ਡੈਮਸ ਦੀ ਗੱਲ ਹੋਈ ਲੇਕਿਨ ਗਰਾਉਂਡ ਲੈਵਲ ਤੇ ਕਾਰਟਲੇ ਤੱਕ ਇਦਾਂ ਦਾ ਕੁਝ ਨਜ਼ਰ ਨਹੀਂ ਆ ਰਿਹਾ ਜੀ ਨਹੀਂ ਤੁਸੀਂ ਹਾਲੇ ਤੱਕ ਗਰਾਉਂਡ 'ਚ ਗਏ ਹੀ ਨਹੀਂ ਹੋਵੋਗੇ ਜੀ ਹੈਨਾ ਮੈਂ ਦੱਸ ਦੇਣਾ ਤੁਹਾਨੂੰ ਸਭ ਤੋਂ ਪਹਿਲਾਂ ਜਿਹੜਾ ਜਿਹੜਾ ਪਾਣੀ ਤੁਸੀਂ ਕਦੇ ਵੀਡੀਓ ਦੇਖਿਆ ਹੋਣੇ 40 40 ਸਾਲਾਂ ਬਾਅਦ ਲੋਕਾਂ ਨੂੰ ਪਾਣੀ ਮਿਲ ਗਿਆ ਨਹਿਰ ਦਾ ਜਦ ਤੱਕ ਅੱਸੀ ਪੁਰਾਣੀ ਪੈਸੀਬ ਦਬ ਗਈ ਸੀ ਇਧਰ ਉਧਰ ਐਨਕ੍ਰੋਚਮੈਂਟ ਹੋ ਗਈ ਸੀ ਉਹ ਪਾਣੀ ਆ ਗਿਆ ਜੇ ਜੇ ਨਹੀਂ ਵੀ ਹੈਗੀ ਸੀ ਅਸੀਂ ਥੱਲੋਂ ਦੀ ਪਾਈਪਾਂ ਪਾ ਕੇ ਪੰਜਾਬ ਨੂੰ ਨਹਿਰੀ ਪਾਣੀ ਨਾਲ ਪਹਿਲਾਂ ਤਾਂ ਜੋੜਿਆ ਉਹਦੇ ਨਾਲ ਕੀ ਹੋਇਆ ਉਹਦੇ ਨਾਲ ਜਿਹੜੀ ਟਿਊਬਵੈਲ ਦੀ ਡਿਪੈਂਡਬਿਲਟੀ ਘਟੀ ਹੈ ਕਿ ਕੱਲਾ ਕੱਲੀ ਟਿਊਬਵੈਲ ਤੋਂ ਅਸੀਂ ਆਪਣੀ ਫਸਲ ਨੂੰ ਪਾਣੀ ਦੇਵਾਂਗੇ ਜੋ ਨਹਿਰੀ ਪਾਣੀ ਆਉਣ ਲੱਗ ਗਿਆ ਤਾਂ ਡੂਬਲ ਜਿਹੜਾ ਉਹਦੀ ਉਹਦੇ ਤੇ ਜਿਹੜੀ ਨੇ ਨਿਰਪਰਤਾ ਘਟੀ ਸਾਡੇ ਬਹੁਤ ਸਾਰੇ ਜ਼ੋਨ ਦੇ ਵਿੱਚ ਪਾਣੀ ਉੱਪਰ ਵੀ ਆ ਗਿਆ ਬਹੁਤ ਸਾਰੇ ਸਾਡੇ ਡਾਰਕ ਚੋਂ ਐਵਰੇਜ ਜ਼ੋਨ ਚ ਆ ਗਏ ਕੁਝ ਜ਼ੋਨ ਅੱਛੀ ਅੱਛੀ ਖਬਰ ਹੈ ਤੇ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਅਸੀਂ ਕੁਝ ਕਰ ਰਹੇ ਹਾਂ ਕਿ ਆਪਣੇ ਕੋਲੇ ਨਹਿਰਾਂ ਦਾ ਪਾਣੀ ਹੈਗਾ ਜਾਂ ਜਿਹੜੇ ਡੈਮਸ ਐ ਇਦਾਂ ਦੇ ਡੈਮਸ ਨੂੰ ਅਸੀਂ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਬਣਾ ਕੇ ਪਾਣੀ ਨੂੰ ਸੰਭਾਲੀਏ ਸੰਭਾਲ ਕੇ ਇਸੇ ਪਾਣੀ ਨੂੰ ਹੁਣ ਜਿਵੇਂ ਸ਼ਾਹਪੁਰ ਕੰਢੀ ਜੋ ਚੱਲ ਪਿਆ ਤਾਂ ਬਿਸਤ ਤੋ ਆਪ ਚੱਲ ਪੂਗੀ ਤਾਂ ਮਾਝਾ ਆਪਣਾ ਦੋਆਬੇ ਦੇ ਵਿੱਚ ਦੀ ਨਹਿਰ ਜਿਹੜੀ 24 ਘੰਟੇ ਚੱਲ ਪੂਗੀ 12 ਮਹੀਨੇ ਚ 30 ਦਿਨ 24 ਘੰਟੇ ਉਹਦੇ ਨਾਲ ਬਹੁਤ ਜਿਹੜਾ ਵਾਟਰ ਤੁਸੀਂ ਕਹਿੰਦੇ ਹੋ ਇਹ ਬੀਤ ਦਾ ਏਰੀਆ ਜਿਹੜਾ ਜਿੰਨਾ ਵੀ ਇਹ ਤਾਂ ਸ਼ਾਹਪੁਰ ਕੰਢੀ ਤੋਂ ਜਦੋਂ ਨਹਿਰ ਆਊਗੀ ਤਾਂ ਉਹ ਪਾਣੀ ਜਿਹੜਾ ਉਸ ਲੈਵਲ ਉੱਪਰ ਆ ਜਾਊਗਾ ਕ੍ਰੌਪ ਡਾਈਵਰਸੀਫਿਕੇਸ਼ਨ ਜ਼ਾਇਕਾ ਇੱਕ ਜਾਪਾਨ ਦੀ ਇੱਕ ਕੰਪਨੀ ਹੈ ਜਪਾਨ ਦੀਆਂ ਜਿੰਨੀਆਂ ਵੀ ਕੰਪਨੀਆਂ ਨੇ ਚਾਹੇ ਉਹ ਜਿਹੜੇ ਮਰਜ਼ੀ ਬਿਜ਼ਨਸ ਨਾਲ ਰਿਲੇਟਡ ਨੇ ਜਿਹੜੇ ਮਰਜ਼ੀ ਸੈਕਟਰ ਨਾਲ ਰਿਲੇਟਡ ਨੇ ਉਹ ਜਦੋਂ ਇੰਟਰਨੈਸ਼ਨਲ ਕਿਤੇ ਵੀ ਉਹਨਾਂ ਨੇ ਕੰਮ ਕਰਨਾ ਹੋਵੇ ਕਿਸੇ ਦੇਸ਼ 'ਚ ਤਾਂ ਉਹ ਜ਼ਾਇਕਾ ਦੇ थ्रू ਹੀ ਆਉਂਦੇ ਨੇ ਜਾਂ ਮਿੱਟੀ ਆ ਉਹਨਾਂ ਦੀ ਉਹਨਾਂ ਦੀ ਉਹ ਮਿੱਟੀ ਉਹਨਾਂ ਦੀ ਸਮਝੋ ਕਮਰਸ ਇੰਡਸਟਰੀ ਨਾਲ ਦੀ ਮਿਨਿਸਟਰੀ ਅਸੀਂ ਮਿੱਟੀ ਨੂੰ ਵੀ ਮਿਲੇ ਸੀ ਜ਼ਾਇਕਾ ਨੂੰ ਵੀ ਮਿਲੇ ਸੀ ਜ਼ਾਇਕਾ ਕਰਦੀ ਹੈ ਜਿਆਦਾ ਹਾਰਟਿਕਲਚਰ 'ਚ ਕੰਮ ਤੋ ਜ਼ਾਇਕਾ ਜਿਹੜੀ ਮੈਨੂੰ ਖੁਸ਼ੀ ਹੋ ਰਹੀ ਹੈ ਦੱਸ ਦਿਆਂ ਕਿ ਜ਼ਾਇਕਾ ਜਿਹੜਾ 1300 ਕਰੋੜ ਰੁਪਏ ਦਾ ਇਨਵੈਸਟਮੈਂਟ ਆ ਰਿਹਾ ਹੈ ਜਿਹਦੇ ਵਿੱਚ ਆਪਣੇ ਕੋਲੇ ਹੌਲਟਿਕਲਚਰ ਇਸ ਵਕਤ 6% ਹੈ ਪੰਜਾਬ 'ਚ ਉਹਨੂੰ ਹੁਣ ਅਗਲੇ 8-10 ਸਾਲਾਂ ਦੇ ਵਿੱਚ ਉਹਨੂੰ 15% ਤੇ ਲੈ ਜਾਣਾ ਜਿਹਦੇ ਵਿੱਚ ਫੁੱਲਾਂ ਦੀ ਖੇਤੀ ਹੈ ਸਬਜ਼ੀਆਂ ਜਾਂ ਫਿਰ ਜਿਹੜੇ ਫਲ ਫਰੂਟਾਂ ਦੀ ਖੇਤੀ ਹੈ ਐਸ ਇਲਾਕੇ ਨੂੰ ਤਾਂ ਬਹੁਤ ਵੱਡਾ ਫਾਇਦਾ ਹੋਊਗਾ ਕਿਉਂਕਿ ਪਠਾਨਕੋਟ ਦੀ ਲੀਚੀ ਦੁਨੀਆ ਤੇ ਤੋਂ ਵੱਡ ਮਿੱਠੀ ਲੀਸੀ ਨਹੀਂ ਹੈਗੀ ਫਾਜ਼ਲ ਕਹਦੇ ਕਿਨ ਨੂੰ ਅਬ ਹੋਰ ਦੇ ਕਿਨ ਨੂੰ ਹੈਨਾ ਤੇ ਸਾਡੇ گارਲਿਕ ਆਪਣਾ ਕੱਕਾਪੂਰ ਥਲੇ ਦਾ ਆਲੂ ਜਲੰਧਰ ਦੇ ਸੋ ਥੋੜਾ ਜਿਹਾ ਜਦੋਂ ਇਧਰ ਨੂੰ ਲੈ ਕੇ ਜਾਵਾਂਗੇ ਲੋਕਾਂ ਨੂੰ ਝੋਨੇ ਤੋਂ ਅਲਟਰਨੇਟਿਵ ਉਦੋਂ ਬਣੂਗਾ ਜੀ ਜਦੋਂ ਲੋਕਾਂ ਨੂੰ ਝੋਨੇ ਜਿੰਨਾ ਹੀ ਪੈਸਾ ਕਿਸੇ ਹੋਰ ਫਸਲ ਚੋਂ ਜਾਂ ਕਿਸੇ ਹੋਰ ਤਰੀਕੇ ਨਾਲ ਜ਼ਮੀਨ ਚੋਂ ਖੇਤੀ ਚੋਂ ਮਿਲਣ ਲੱਗ ਗਿਆ ਉਹ ਆਪ ਵੀ ਕਿਸਾਨ ਜਿਹੜੇ ਨੇ ਉਹ ਛੱਡਣਾ ਚਾਹੁੰਦੇ ਆ ਚੋਨੇ ਦੀ ਫਸਲ ਨੂੰ ਪਰਉ ਕਿੰਨੇ ਸਾਨੂੰ ਆਲਟਰਨੇਟ ਦਿਓ ਵਧੀਆ ਸੋ ਆਲਟਰਨੇਟ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਜਿਹਦੇ ਨਾਲ ਪਾਣੀ ਪੰਜਾਬ ਦੇ ਪਾਣੀ ਨੂੰ ਦੇਖੋ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਅਸੀਂ ਹਰ ਰੋਜ਼ ਜਿਹੜਾ ਹੈ ਉਹ ਅਨੰਤ ਸਾਹਿਬ ਦੇ ਪਾਰਟ ਦੇ ਵਿੱਚ ਇਹ ਆਉਂਦਾ ਹੈ ਹਰ ਰੋਜ਼ ਸ਼ਬਦ ਕੀਰਤਨ ਹੁੰਦੇ ਨੇ ਤੇ ਅਸੀਂ ਫਿਰ ਜੇ ਤਿੰਨੋਂ ਦਰਜੇ ਪਵਨ ਹੋ ਗਈ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਪਿਤਾ ਦਰਜਾ ਧਰਤੀ ਨੂੰ ਮਾਤਾ ਦਾ ਦਰਜਾ ਤਿੰਨੋਂ ਦਰਜੇ ਜੇ ਬਚਾਉਣ ਚ ਥੋੜੇ ਜਿਹਾ ਬਹੁਤ ਵੀ ਕਾਮਯਾਬ ਹੋ ਜਾਈਏ ਤਾਂ ਗੁਰੂ ਸਾਹਿਬ ਦੀ ਸਿੱਖਿਆਵਾਂ ਜਿਹੜੀਆਂ ਨੇ ਉਹਨੂੰ ਗਾਹਾਂ ਦੀ ਪੀੜੀ ਤੱਕ ਦੱਸਣ ਜੋਗੇ ਬਚ ਜਾਣਗੇ ਬਾਤਾਂ ਬਾਤ ਲਾਉਣ ਆਰਡਰ ਤੇ ਸਵਾਲ ਖੜੇ ਕਰ ਰਹੇ ਨੇ ਬੀਜੇਪੀ ਸ਼ਰਮਣੀ ਕਹਿੰਦੇ ਪੁਰਾਣੀ ਦੌਰ ਤੇ ਪੰਜਾਬ ਜਾ ਰਿਹਾ ਉਹਨਾਂ ਦੇ ਉਹਨਾਂ ਦੇ ਦੌਰ ਵੇਲੇ ਕਿਹਾ ਜਾਂਦਾ ਸੀ ਜਦੋਂ ਮਜੀਠੇ ਦਾ ਨਾਂ ਲੈ ਕੇ ਹਿੱਕ ਤੇ ਪੈਰ ਧਰ ਕੇ ਇੱਕ ਐਸਐਚਓ ਆਪਣੀ ਧੀ ਦੀ ਜਿਹੜੀ ਜਾਨ ਬਚਾਉਂਦਾ ਸੀ ਤੇ ਉਹਨੂੰ ਪੁੱਨਤਾ ਸੀ ਗੋਲੀਆਂ ਨਾਲ ਨਾਬਾ ਜੇਲ ਬ੍ਰੇਕ ਕਿੰਨਾ ਦੇ ਮ ਦੌਰ ਵੇਲੇ ਹੋਈ ਸੀ ਇਹ ਜੱਗੂ ਭਗਵਾਨਪੁਰੀਆ ਇਹ ਵੱਡੇ ਵੱਡੇ ਜਿਹੜੇ ਗੈਂਗਸਟਰ ਨੇ ਜਿਹੜੇ ਨਾਂ ਲੈਂਦੇ ਨੇ ਚਿਵਦੀਸ਼ ਭੋਲੇ ਹੋਰੀ ਉਹ ਕੌਣ ਸੀਗੇ ਉਹ ਇੰਨੇ ਦੌਰ ਵੇਲੇ ਸੀ ਨਾ ਕਿਰਪਾ ਕਰਕੇ ਇਹ ਤਾਂ ਨਾ ਕਰਨ ਨਿਸ਼ਾਨ ਸਿੰਘ ਕੌਣ ਸੀਗਾ ਅਕਾਲੀ ਦਲ ਦਾ ਸੀ ਠੀਕ ਹੈ ਨਾ ਸੋ ਅਸੀਂ ਤਾਂ ਗੈਂਗਸਟਰਾਂ 'ਤੇ ਵੀ ਵਾਰ ਛੇੜੀ ਹੋਈ ਹੈ ਸਾਡੀ ਕੋਈ ਪੁਸ਼ਤਪਨਾ ਹੀ ਨਹੀਂ ਕਰਦੇ ਅਸੀਂ ਨਾ ਸਾਡਾ ਕੋਈ ਭਤੀਜਾ ਹੈ ਨਾ ਅਸੀਂ ਕਿਸੇ ਨੂੰ ਜੇਲ੍ਹ 'ਚੋਂ ਫੋਨ ਕਰੰਦੇ ਆ ਜਾਂ ਨਾ ਜਾਂ ਉਹ ਤੋਂ ਕੋਈ ਹਿੱਸਾ ਲੈਨੇ ਆ ਸੋ ਅਸੀਂ ਗੈਂਗਸਟਰਾਂ 'ਤੇ ਵੀ ਵਾਰ ਛੇੜੀ ਹੋਈ ਹੈ ਨਸ਼ੇ ਵਿਰੁੱਧ ਵੀ ਸਾਡਾ ਯੁੱਧ ਚੱਲ ਰਿਹਾ ਹੈ ਤਾਂ ਅਸੀਂ ਪੰਜਾਬ ਨੂੰ ਹਰ ਪੱਖ ਤੋਂ ਸਮਾਜਿਕ ਕਲਮ ਤਤੋਂ ਅਸੀਂ ਬਹੁਤ ਸ਼ੁਕਰਗੁਜ਼ਾਰਾ ਕਰਾਉਣਾ ਚਾਹੁੰਦੇ ਹਾਂ ਲੋਕਾਂ ਦਾ ਸਹਿਯੋਗ ਵੀ ਸਾਨੂੰ ਮਿਲ ਰਿਹਾ ਤੇ ਸਾਨੂੰ ਉਮੀਦ ਹੈ ਕਿ ਅਸੀਂ ਫਿਰ ਦੁਬਾਰਾ ਪੰਜਾਬ ਜਿਹੜਾ ਇੱਕ ਸ਼ਾਂਤੀ ਵਾਲਾ ਸੂਬਾ ਤੇ ਹੱਸਦਾ ਖੇਡਦਾ ਸੂਬਾ ਬਣ ਜਾਵੇ। ਐਪਲੀਕੇਸ਼ਨ ਨੂੰ ਲੈ ਕੇ ਹਜੇ ਵੀ ਪ੍ਰਾਈਵੇਟ ਸਕੂਲਾਂ ਦੀ ਲੋਟ ਉਸੇ ਤਰ੍ਹਾਂ ਜਾਰੀ ਹੈ। ਮਾਰਚ ਮਹੀਨੇ ਦੇ ਵਿੱਚ ਦੁਬਾਰਾ ਐਡਮਿਸ਼ਨਾਂ ਸ਼ੁਰੂ ਹੋਣਗੀਆਂ। 10 ਤੋਂ 15 ਹਜ਼ਾਰ ਛੋਟੇ ਬੱਚੇ ਦੇ ਲਿਆ ਜਾ ਰਿਹਾ। ਦੇਖੋ ਜਿਹੜੇ ਸਾਡੇ ਸਾਡੇ ਜੇ ਕੋਈ ਧਿਆਨ ਚਾਹੀਦਾ ਦੀ ਗੱਲ ਆਉਂਦੀ ਤਾਂ ਸਾਨੂੰ ਪਰਟੀਕਲ ਸਕੂਲ ਤਾਂ ਦੱਸ ਦਿਓ। ਆਦਰਵਾਇਸ ਅਸੀਂ ਫੀਸਾਂ ਵਧਾਉਣ ਨੂੰ ਤਾਂ ਦਿੱਲੀ 'ਚ ਸਾ ਕਿ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਕੋਈ ਫੀਸ ਨਹੀਂ ਬਧਾਉਣ ਦਿੱਤੀ ਦਿੱਲੀ ਜਦੋਂ ਚਿੰਨਾਚਰ ਅਰਵਿੰਦ ਕੇਜਰੀਵਾਲ ਸਾਹਿਬ ਮੁੱਖ ਮੰਤਰੀ ਦੇ ਜਦੋਂ ਵੀ ਭਾਜਪਾ ਸਰਕਾਰ ਆਈ ਉਹਨਾਂ ਨੇ ਖੋਲ੍ਹ ਦਿੱਤੀ ਦਿੱਲੀ ਦੇ ਵਿੱਚੋਂ ਆਮਾਨਿਕ ਕਲੀਨਿਕ ਦੇ ਸਾਰੀਆਂ ਦਵਾਈਆਂ ਹੁਣ ਬੰਦ ਕਰਤੀਆਂ ਉਹਨਾਂ ਨੇ ਸੋ ਅਸੀਂ ਕੋਈ ਇਦਾਂ ਦਾ ਕੰਮ ਜਾਂ ਕੋਈ ਇਦਾਂ ਦਾ ਜੇ ਕੋਈ ਗਲਤ ਚੋਰੀਆਂ ਜਾਂ ਕਾਨੂੰਨ ਤੋੜ ਕੇ ਵੀ ਕੋਈ ਬੰਦਾ ਕਰਦਾ ਤਾਂ ਅਸੀਂ ਲੋਕਾਂ ਦੇ ਹੱਕ 'ਚ ਆਸੀਂ ਲੋਕਾਂ ਦੀ ਜੇਬ ਤੇ ਕੋਈ ਇਦਾਂ ਦਾ ਵਾਧੂ ਖਰਚਾ ਬਿਲਕੁਲ ਨਹੀਂ ਪੈਣ ਦੇਵਾਂਗੇ ਜਿਹਦੇ ਨਾਲ ਉਹਨਾਂ ਨੂੰ ਕੋਈ ਬਜਟ ਹੱਲੇ ਜਾਂ ਉਹਨਾਂ ਦੀ ਕਬੀਲਦਾਰੀ ਲਈ ਤੋਪਰੇ ਸਤਿ ਅਸ਼ੀਰਵਾਦ ਨੂੰ ਲੈ ਕੇ ਤੇ ਗੈਂਗਸਟਰ ਨੂੰ ਲੈ ਕੇ ਪੰਜਾਬ ਸਰਕਾਰ ਬਹੁਤ ਵਧੀਆ ਕਰ ਰਹੀ ਹੈ ਪਰ ਲੋੜ ਹੈ ਕਿ ਚਾਈਨਾ ਡੋਰ ਦੇ ਉੱਤੇ ਵੀ ਕੋਈ ਇਹ ਤੇ ਸਖਤ ਐਕਸ਼ਨ ਲਿਆ ਦੇ। ਦੇਖੋ ਪਹਿਲੇ ਹੀ ਚਾਈਨਾ ਡੋਰ ਤਾਂ ਬੈਨ ਹੈ। ਦੇਖੋ ਆਪਾਂ ਨਾ ਮੈਂ ਅੱਜ ਵੀ ਮੈਂ ਬੱਚੇ ਦੀ ਖਬਰ ਪੜਦਾ ਸੀ ਬੜੀ ਦੁੱਖਦਾਇਕ ਸਰਪੰਚ ਦਾ ਬੇਟਾ 15 ਸਾਲ ਦਾ ਸਮਰਾਲੇ ਦੇ ਨੇੜੇ। ਹਨਾ ਆ ਆਪਾਂ ਹੁਣ ਪਤਾ ਨਹੀਂ ਤਾਂ ਐ ਹੋ ਗਿਆ ਕੰਮ ਕਿ ਲੋਕੇ ਚਾਹੁੰਦੇ ਨੇ ਹਰ ਗੱਲ ਗੱਲ ਜਿਹੜੀ ਹੈ ਅਸੀਂ ਕਾਨੂੰਨ ਨਾਲ ਹੀ ਬੰਦ ਕਰਾਂਗੇ। ਵੀ ਕਾਨੂੰਨ ਬਣਾ ਦਿਓ। ਉਦੋਂ ਬਾਅਦ ਬੰਦ ਕਰਾਂਗੇ ਥੋੜਾ ਜਿਹਾ ਆਪਣਾ ਆਪ ਆਪਣਾ ਵੀ ਬਣਦਾ ਫਰਜ਼ ਕਿ ਇਹ ਚੀਜ਼ ਬੰਨਣਾ ਇਹਦੇ ਨਾਲ ਕੱਲੇ ਚਲੋ ਕਬੂਤਰਾਂ ਆਉਂਦੀਆਂ ਜਾਂ ਪੰਛੀਆਂ ਨੇ ਤਾਂ ਖਬਰਾਂ ਆਉਂਦੀ ਸੀ ਹੁਣ ਤਾਂ ਸਾਡੇ ਬੱਚਿਆਂ ਨੇ ਖਬਰਾਂ ਵੀ ਆਉਣ ਲੱਗੀਆਂ ਸੋ ਇਸ ਚੀਜ਼ ਨੂੰ ਜੇ ਲੋਕ ਸਮਝ ਲੈਣ ਠੀਕ ਹੈ ਨਹੀਂ ਤਾਂ ਫਿਰ ਕਾਨੂੰਨ ਬਣਾ ਕੇ ਸਖਤ ਕਾਨੂੰਨ ਬਣਾ ਕੇ ਫਿਰ ਪਰਚੇ ਕਰਾਂਗੇ ਕੀਤੇ ਕਰਾਂਗੇ ਆਪਦੀਆਂ ਦੀ ਕਰਾਂਗੇ ਹਨਾ ਸੋ ਮੈਂ ਬੇਨਤੀ ਕਰਨੀ ਚਾਹੁੰਨਾ ਸਲਾਹ ਦੇਣੀ ਚਾਹੁੰਨਾ ਕਿ ਜਿਹੜੀ ਚੀਜ਼ ਜਿਹੜੀ ਹੈ ਅੱਜ ਕੱਲ ਲੋਕ ਪੜ੍ਹੇ ਲਿਖੇ ਨੇ ਅੱਜ ਕੱਲ ਕੋਈ ਐਦਾਂ ਦੀ ਹੋਣੀ ਅਵੇਰਨੈਸ ਬਹੁਤ ਆ ਗਈ ਜਿਹੜੀ ਚੀਜ਼ ਖਤਰਨਾਕ ਹੈ ਸੇਤਾਂ ਲਈ ਇਨਸਾਨ ਦੀ ਜ਼ਿੰਦਗੀ ਲਈ ਕਿਸੇ ਦੇ ਘਰ ਸਾਰੀ ਉਮਰ ਲਈ ਕਿਤੇ ਇਹ ਜੇ ਦੁੱਖ ਭੁੱਲਦੇ ਆ ਜਿਹੜੇ ਐਦਾਂ ਸਕੂਲ ਤੋਂ ਆਉਂਦਾ ਬੱਚਾ ਇੱਕ ਡੋਰ ਦੇ ਵਿੱਚ ਜਿਹੜਾ ਉਹ ਲਿਫਟ ਕੇ ਮਰ ਗਿਆ ਸੋ ਇਹਦੇ ਤੇ ਲੋਕਾਂ ਨੂੰ ਵੀ ਸਹਿਯੋਗ ਸਾਨੂੰ ਸਹਿਯੋਗ ਦੇਣ ਕਾਨੂੰਨ ਵੀ ਬਣਾਇਆ ਹੋਇਆ ਪਹਿਲਾਂ ਹੀ ਪੈਨ ਹੈ ਹੁਣ ਫਿਰ ਜਿਆਦਾ ਸਖਤਾਈ ਕਰਨੀ ਪਊਗੀ ਫਿਰ ਪੁਲਿਸ ਵੱਲੋਂ ਬੜੀਆ ਕੰਮ ਕੀਤਾ ਗਿਆ ਚਾਰ ਕਯੂਸ ਪੜੇ ਗਏ ਆ ਜਿਨ੍ਹਾਂ ਕੋ ਆਰ ਡੀ ਐਸ ਪਕੜਿਆ ਗਿਆ ਹੈ ਦੇਖੋ ਹਰ ਰੋਜ਼ ਦਾ ਸਾਡਾ ਕੰਮ ਹਰ ਰੋਜ਼ ਅਸੀਂ ਜਿਹੜੇ ਡਰੋਨ ਆਉਂਦੇ ਐ ਐਂਟੀ ਡਰੋਨ ਸਿਸਟਮ ਅਸੀਂ ਲਾਇਆ। ਦੇਸ਼ ਦੇ ਵਿੱਚ ਪਹਿਲਾ ਐ ਐਂਟੀ ਡਰੋਨ ਸਿਸਟਮ ਅਸੀਂ ਆ ਪੰਜਾਬ ਸਰਕਾਰ ਦੇ ਖਰਚੇ ਤੇ ਲਾਇਆ। ਕਿਉਂਕਿ ਡਰੋਨ ਦੇ ਵਿੱਚ ਹੁਣ ਪਿਸਟਲ ਵੀ ਆਉਂਦੇ ਨੇ। ਹਥਿਆਰ ਵੀ ਆਉਂਦੇ ਆ ਡਰੋਨ ਦੇ ਵਿੱਚ ਚਿੱਟੇ ਦਾ ਵੀ ਪੈਕਟ ਆਉਂਦਾ। ਡਰੋਨ ਦੇ ਵਿੱਚ ਪੈਸੇ ਵੀ ਭੇਜ ਦਿੰਦੇ ਆ। ਤਿੰਨੋਂ ਚਾਰ ਇਕੱਠੇ ਗੈਂਗਸਟਰ, ਸਮੱਗਲਰ ਸਾਰੇ ਇਕੱਠੇ ਹੋ ਗਏ। ਤੋਂ ਜਿੰਨਾ ਵੀ ਕੁਝ ਸਾਨੂੰ ਇਮੀਡੀਏਟਲੀ ਪਕੜ ਚਾਹੁੰਦਾ ਸੀ ਇਮੀਡੀਏਟਲੀ ਉਹਨੂੰ ਉੱਤੇ ਐਕਸ਼ਨ ਲੈਣੇ ਆ ਤੇ ਇਕ ਡਾਟਾ ਵੀ ਤੁਹਾਨੂੰ ਜਾਰੀ ਅਸੀਂ ਆਉਣ ਵਾਲ ਦੇ ਨਾਲ ਚ ਕਰਦੇ ਆ ਕਿ ਕਿੰਨਾ ਸੀਜ਼ ਕੀਤਾ ਹੈ ਅਸਲਾ ਜਾਂ ਕਿੰਨੇ ਸਮੱਗਲਰ ਫੜੇ ਨੇ ਤੇ ਉਹਨਾਂ ਤੋਂ ਕਿੰਨੀ ਹੈਰੋਇਨ ਕਿੰਨਾ ਨਸ਼ਾ ਜਿਹੜਾ ਇਲੀਗਲ ਉਹ ਅਸੀਂ ਫੜਿਆ ਮਾਨ ਸਾਹਿਬ ਬਹੁਤ ਸਾਰਾ ਜਿਹੜਾ ਸਿਸਟਮ ਘੰਡਾਣਾ ਉਹ ਇਸ ਗੱਲ ਦੀ ਚਿੰਤਾ ਤੋਂ ਰਹਿ ਇੱਕ ਦਾ ਮੁਲਾਜ਼ਮ ਤੇ ਇੱਕ ਪੈਨਸ਼ਨਰ ਜਿਨ੍ਹਾਂ ਨੂੰ 16% ਡੀਏ ਨਹੀਂ ਮਿਲਿਆ ਤੇ ਨਾ ਹੀ ਤੁਸੀਂ ਉਹਨਾਂ ਨੂੰ ਕੋਈ ਮੀਟਿੰਗ ਦਿੱਤੀ ਹੈ ਜਿਹੜੀ ਉਹਨਾਂ ਦੀ ਗੱਲਬਾਤ ਸੁਣ ਸਕੋਗੇ ਇਹਦੇ ਬਾਰੇ ਕੋਈ ਬਿਲਕੁਲ ਉਹਨਾਂ ਨਾਲ ਮੀਟਿੰਗਾਂ ਹੋਈਆਂ ਨੇ ਜੀ ਠੀਕ ਹੈ ਨਾ ਤੇ ਉਹਨਾਂ ਨਾਲ ਦਿਨ ਚ ਇਹਦੀ ਬਾਰੇ ਵੀ ਵਿਚਾਰ ਚੱਲ ਰਿਹਾ ਉਹਨਾਂ ਦੇ ਬਜਟ ਚ ਕਿਸ ਤਰ੍ਹਾਂ ਕਰਨਾ ਪਰ ਹਾਂ ਇੱਕ ਮੈਂ ਤੁਹਾਨੂੰ ਖੁਸ਼ਖਬਰੀ ਦੱਸ ਦੇਣਾ ਕਿ ਮੁਲਾਜ਼ਮ ਤੇ ਪੈਨਸ਼ਨਰ ਵੀ 10 ਲੱਖ ਦੇ ਕਾਰਡ ਦੇ ਧਾਰਕ ਹੋਣਗੇ ਉਹ ਵੀ ਐਲੀਜੀਬਲ ਨੇ ਚਾਹੇ ਤੁਸੀਂ ਮੁਲਾਜ਼ਮ ਹੋ ਸਰਕਾਰੀ ਚਾਹੇ ਤੁਸੀਂ ਪੈਨਸ਼ਨਰ ਹੋ ਤੁਸੀਂ 10 ਲੱਖ ਦਾ ਕਾਰਡ ਤੁਹਾਡੇ ਪਰਿਵਾਰ ਦਾ ਹੀ ਬਣੂਗਾ ਇਹ ਅਸੀਂ ਕ੍ਰਾਈਟੇਰੀਆ ਪਹਿਲਾਂ ਰੱਖੇ ਪਹਿਲਾਂ ਕੋਈ ਇਨਕਮ ਦਾ ਕ੍ਰਾਈਟੇਰੀਆ ਰੱਖ ਲੈ ਕਿਸੇ ਨੇ ਕਿਸੇ ਨੇ ਕੋਈ ਹੋਰ ਸ਼ਰਤ ਲਾਤੀ ਵੀ ਮਤਲਬ ਉਹਦੇ ਨਾਲ ਘਟ ਜਾਣ ਲੋਕ ਕੋਈ ਜਿਵੇਂ ਹੁਣ ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈ ਉਹ ਚ ਪੰਜਾਬ ਦੇ ਇੱਕ ਘਰ ਵੀ ਨਹੀਂ ਆਉਂਦਾ ਜੀ ਕਿਉਂਕਿ ਉਹ ਕਹਿੰਦੇ ਪੱਕੀ ਇੱਟ ਨਹੀਂ ਚਾਹੀਦੀ ਪੰਜਾਬ ਚ ਕੋਈ ਪੱਕੀ ਇੱਟ ਅੱਛਾ ਫਿਰ ਕਹਿੰਦੇ ਪੱਖਾ ਨਹੀਂ ਚਾਹੀਦਾ ਟੇਬਲ ਫੈਨ ਪੰਜਾਬ ਚ ਕਿਹੜਾ ਘਰ ਹੋਵੇ ਜਿੱਤੇ ਪੱਖਾ ਨਹੀਂ ਸਾਈਕਲ ਲੈ ਥੋੜੀ ਤਾਂ ਕਰੀ ਤਾਂ ਸਾਈਕਲ ਖੜਾ ਹੈ ਜੀ ਫਿਰ ਆਪ ਹੀ ਉਹਨਾਂ ਨੇ ਗੈਸੀ ਚੁੱਲ੍ਹੇ ਦਿੱਤੇ ਹੈਨਾ ਆਪ ਹੀ ਇਹ ਸ਼ਰਤ ਰੱਖਤੀ ਆਵਾਸ ਯੋਜਨਾ ਦੀ ਵੀ ਤੁਹਾਡੇ ਕੋਲ ਗੈਸੀ ਚੁੱਲ੍ਹਾ ਨਹੀਂ ਹੋਣਾ ਚਾਹੀਦਾ ਹੁਣ ਇੱਕ ਸਕੀਮ ਚ ਤੁਸੀਂ ਉਹੀ ਚੀਜ਼ ਦੇਤੀ ਦੂਜੀ ਸਕੀਮ ਚ ਉਹੀ ਚੀਜ਼ ਬੈਨ ਕਰਤੀ ਤੇ ਉਹ ਲੋਕ ਕਿਹੜੀ ਸਕੀਮ ਚੁਣੀਆ ਯਾਰ ਅਸੀਂ ਸੋ ਜੇ ਦੇਣਾ ਹੈ 600 ਜੂੰਟ ਤੋਂ ਤੁਹਾਡਾ ਮੀਟਰ ਜਿਹੜਾ ਥੱਲੇ ਹੋਣਾ ਚਾਹੀਦਾ ਫਿਰ ਚਾਹੇ ਤੁਹਾਡੇ ਦੋ ਏਸੀ ਲੱਗੇ ਨੇ ਤੁਸੀਂ ਉਸ ਸਾਹਿਬ ਨਾਲ ਦੇ ਏਸੀ ਚਲਾ ਲੋ ਕਿ 600 ਜੂੰਟ ਤੋਂ ਨਾ ਵਧੇ ਚਾਹੇ ਤੁਹਾਡੇ ਕੋਲ ਦੋ ਬੱਲਬ ਨੇ ਸਾਰਿਆਂ ਦਾ ਮਾਫ ਹੈ ਇੱਥੇ ਕੋਈ ਕਟੇਰੀਆ ਨਹੀਂ ਹੈਗਾ ਵੀ ਮੇਰੇ ਕੋਲ ਹਰਾ ਕਾਰਡ ਹੈ ਨੀਲਾ ਕਾਰਡ ਫਿਰ ਲੋਕ ਕੋਈ ਹੋਰ ਤਰੀਕੇ ਲੱਭਦੇ ਆ ਫਿਰ ਉਸੇ ਘਰ ਚ ਜੇ ਆਪਾਂ ਕਿਲੋਵਟ ਦੀ ਸ਼ਰਤ ਲਾ ਦਿੰਦੇ ਫਿਰ ਉਸੇ ਘਰ ਚ 2 ਮੀਟਰ ਲੱਗਦੇ ਫਿਰ ਮਾਤਾ ਜੀ ਦੇ ਨਾਂ ਤੇ ਲਵਾ ਲੈਣਾ ਵੀ ਬੇਬੇ ਸਾਡੇ ਨਾਲ ਨਹੀਂ ਹੈਗੀ ਹੁੰਦੀ ਬੇਬੇ ਨਾਲ ਹੀ ਹੈ ਹਨ ਬੇਬੇ ਨੂੰ ਕਿਲੋ ਵਾਟ ਦੀ ਕਰ ਦਿੰਨੇ ਬੇਬੇ ਬਾਈ 2 ਕਿਲੋ ਵਾਟ ਤੇ ਬੇਬੇ ਹੋ ਗਈ ਹੈ ਨਾ ਇਹ ਕਾਦੇ ਵਾਸਤੇ ਉਹਨਾਂ ਨੂੰ ਇਹ ਮੌਕਾ ਦਈਏ ਕਿ ਉਹ ਆਪਣੇ ਪਰਿਵਾਰ ਨੂੰ ਹੀ ਅਲੱਗ-ਅਲੱਗ ਕਰ ਲੈਣ ਜੇ ਦੇਣਾ ਹੈ ਸਕੀਮ ਦੇਣੀ ਹੈ ਤਾਂ ਉਸਾ ਉਹਨਾਂ ਬਜਟ ਮਾ ਕੇ ਸਾਰਿਆਂ ਨੂੰ ਦਿਓ ਸੋ ਸਭ ਨੂੰ ਮਿਲੂਗਾ ਜੀ ਮਾਨ ਸਾਹਿਬ ਤੁਸੀਂ ਬਹੁਤ ਵਧੀਆ ਕੰਮ ਕੀਤਾ ਵੀ 50000 ਤੋਂ ਉੱਪਰ ਬੰਦਿਆਂ ਨੂੰ ਨੌਕਰੀ ਦਿੱਤੀ 67000 ਹੋ ਗਈ 67000 ਰੁਪਏ ਤੇ ਉਹਨਾਂ ਦੀ ਜਦੋਂ ਉਹਨਾਂ ਦੀ ਰਿਟਾਇਰਮੈਂਟ ਹੋਏਗੀ ਉਹਨੂੰ ਪੈਨਸ਼ਨ ਨਹੀਂ ਹੋਏਗੀ ਪੁਰਾਣੀ ਪੈਨਸ਼ਨ ਦੀ ਬਹਾਲੀ ਸਰ ਸਰਕਾਰੀ ਨੌਕਰੀਆਂ ਨੇ ਤੁਸੀਂ ਤੁਸੀਂ ਬਹੁਤ ਚਿਰ ਪਹਿਲਾਂ ਹਜੇ ਤਾਂ ਹਜੇ ਤਾਂ ਹਜੇ ਕਈਆਂ ਨੇ ਤਾਂ 2004 ਤੋਂ ਬਾਅਦ ਕਿਸੇ ਨੂੰ ਵੀ ਨਹੀਂ ਸਰਦਾਰ ਜੀ ਸਰਦਾਰ ਜੀ ਹਜੇ ਕਈਆਂ ਨੇ ਤਾਂ ਜੁਆਇਨ ਵੀ ਨਹੀਂ ਕੀਤਾ ਤੁਸੀਂ ਰਿਟਾਇਰਮੈਂਟ ਦੇ ਖਾਤੇ ਸਵਾਲ ਪੁੱਛੀ ਜਾਂਦੇ ਮੈਨੂੰ ਹਜੇ ਉਹਨਾਂ ਨੇ ਨੌਕਰੀਆਂ ਕਰ ਲੈਣ ਤਾਂ ਕੀ ਪਤਾ ਉਹਨਾਂ ਨੇ ਹਜੇ ਹੋਰ ਨੌਕਰੀਆਂ ਲੈਣੀਆਂ ਨੇ 2004 ਤੋਂ ਬਾਅਦ ਵਾਲੇ ਵੀ ਤਾਂ ਹੈਗੇ ਕਈ ਦੇਖੋ ਤੁਸੀਂ 올ਡ ਪੈਨਸ਼ਨ ਦੀ ਗੱਲ ਕਰਦੇ ਹੋ ਨਿਊ ਪੈਨਸ਼ਨ ਦੀ ਕੀਮਤ ਤੇ 올ਡ ਪੈਨਸ਼ਨ ਦੀ ਕੀਮਤ ਸਾਰੇ ਦੇਸ਼ ਦਾ ਮੁੱਦਾ ਹੈ ਠੀਕ ਹੈ ਨ ਪਰ ਜਿਹੜੀਆਂ 80-60 ਹਜ਼ਾਰ ਦੇ ਰਹਿਆ ਨਾ ਉਹਦੇ ਵਿੱਚੋਂ ਤਾਂ ਹਜੇ ਇਹੋ ਜਿਹੇ ਬੱਚੇ ਵੀ ਨੇ ਜਿਹੜਾ ਪਹਿਲਾਂ ਕਲਰਕ ਲੱਗਿਆ ਉਦੋਂ ਬਾਅਦ ਪੜ੍ਹਾਈ ਕਰਕੇ ਉਦੋਂ ਪਟਵਾਰੀ ਬਣ ਗਿਆ ਪਟਵਾਰੀ ਦੇ ਦੌਰਾਨ ਪੜ੍ਹਾਈ ਕਰਕੇ ਉਹ ਡੀਐਸਪੀ ਲੱਗ ਗਿਆ ਜਾਂ ਐਸਡੀਓ ਬਣ ਗਿਆ ਅਜੇ ਤੋ ਉਹਨਾਂ ਨੂੰ ਤਰਕੀਆਂ ਕਰ ਲੈਣ ਦੋ ਰਿਟਾਇਰਮੈਂਟ ਦੇ ਅਜੇ ਗੱਲਾਂ ਨਾ ਦੱਸੋ ਉਹਨਾਂ ਨੂੰ ਕੁਝ ਉਹ ਜਦੋਂ ਤੱਕ ਰਿਟਾਇਰਮੈਂਟ ਹੋਊਗੀ ਉਦੋਂ ਤੱਕ ਬਹੁਤ ਕੁਝ ਪੰਜਾਬ ਵਿੱਚ ਬਦਲ ਜਾਊਗਾ ਤੇ ਸਾਰਾ ਪੰਜਾਬ ਆਪਣੇ ਪੈਰਾਂ 'ਚ ਖੜੂ ਹੋਊਗਾ। ਸੈਂਟਰ ਨੇ 16% ਡੀਏ ਰੋਕਿਆ ਨਹੀਂ ਹੈ ਉਹਨਾਂ ਨੇ ਸਾਰਾ ਦਿੱਤਾ ਤੁਸੀਂ ਵੀ ਸੈਂਟਰ ਨੇ 8000 ਕਰੋੜ ਰੁਪਏ ਤੋਂ 8500 ਕਰੋੜ ਰੁਪਏ ਡੀਐਫ ਦਾ ਵੀ ਰੋਕ ਰੱਖਿਆ ਜੀ। ਸੈਂਟਰ ਨੇ 50000 ਕਰੋੜ ਰੁਪਏ ਸਾਡਾ ਜੀਐਸਟੀ ਦਾ ਰੋਕ ਰੱਖਿਆ। ਤੁਸੀਂ ਸੈਂਟਰ ਵਾਲੇ ਪਾਸਿਓਂ ਕਾਹੂੰ ਬੋਲਣ ਲੱਗੇ ਇੱਥੇ। ਕਿਹੜਾ ਸਟੇਟ ਦੇ ਆਏਗਾ ਸਰਕਾਰ ਉਹਨੂੰ ਕਿਸ ਤਰ੍ਹਾਂ ਕੰਟਰੋਲ ਕਰ ਅਸੀਂ ਬਿਜਲੀ ਬੋਰਡ ਦਾ ਸਾਰਾ ਕਰਜ਼ਾ ਅੱਜ ਪੀਐਸਪੀਸੀਐਲ ਦੇਸ਼ ਦੀ ਸੈਕੰਡ ਬੈਸਟ ਕੰਪਨੀ ਬਣ ਗਈ ਜੀ ਜਿਹੜਾ ਪੀਐਸਪੀਸੀਐਲ ਜਿਹਨੂੰ ਕਹਿੰਦੇ ਸੀ ਕਿ ਬਿਜਲੀ ਬੋਰਡ ਕੋਟੇ ਜਾਊਗਾ ਨਾਲੇ ਬਿਜਲੀ ਬੋਰਡ ਦਾ ਪੁਰਾਣਾ ਕਰਜ਼ਾ ਲੈ ਹੈ ਨਾਲੇ ਬਿਜਲੀ ਫ੍ਰੀ ਦਿੰਦੀ ਹੈ ਤੇ ਨਾਲੇ ਪੀਐਸਪੀਸੀਐਲ ਦੇਸ਼ ਦੇ ਟੌਪ ਦੇ ਪਹਿਲੇ ਦੋ ਚ ਆ ਗਿਆ ਜੀ ਅਸੀਂ ਇਹ ਕਰਜ਼ਾ ਇਹ ਤੂੰ ਪਹਿਲਾਂ ਚੜਾ ਕੇ ਗਏ ਨੇ ਨਾ ਹੁਣ ਸਾਰਾ ਕਰਜ਼ਾ ਆ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੰਦ ਤੱਕ ਨੀ ਚੜਾਇਆ ਨਾ ਦਿੱਲੀ ਦਾ ਦਿੱਲੀ ਦਾ ਬਜਟ ਵੀ ਵਧਾ ਕੇ ਦਿੱਤਾ ਸੀਗਾ 30000 ਕਰੋੜ ਤੋਂ 67000 ਕਰੋੜ ਤੇ ਬਜਟ ਲੈ ਗਏ ਸੀਗੇ ਪਰ ਡੈਟ ਤਾਂ ਜੁਪੀ ਤੇ ਬਹੁਤ ਹੈ ਡੈਟ ਤਾਂ ਮਹਾਰਾਸ਼ਟਰ ਤੇ ਬਹੁਤ ਹੈ ਡੈਟ ਗੁਜਰਾਤ ਤੇ ਬਹੁਤ ਹੈ ਡੈਟ ਦੇਸ਼ ਤੇ ਬਹੁਤ ਹੈ ਠੀਕ ਹੈ ਨਾ ਪਰ ਪਰ ਇਹਦਾ ਮਤਲਬ ਥੋੜੀ ਇੱਕ ਸਕੀਮ ਰੁਕ ਜੂਗੀ ਕੋਈ ਕੋਈ ਗੱਲ ਨਹੀਂ ਡੈਟ ਨੂੰ ਘਟਾਵਾਂਗੇ ਜਿਹੜੀਆਂ ਜਿਹੜੀਆਂ ਲੀਕੇਜ ਹੈ ਟੈਕਸ ਦੀ ਲੀਕੇਜ ਹੈ ਜਾਂ ਜੀਐਸਟੀ ਦੀ ਸਾਡੀ ਕਿੰਨੀ ਜ਼ਿਆਦਾ ਗਰੋਥ ਹੋਗੀ ਜੀਐਸਟੀ ਦੀ ਜਿਹੜੀ ਰਿਕਵਰੀ ਹੈ ਸਾਡੀ ਕਿੰਨੀ ਹੋਗੀ ਠੀਕ ਹੈ ਨਾ ਤੇ ਐਕਸਾਈਜ਼ ਦਾ ਸਾਢੇ 10000 ਕਰੋੜ ਦੇ ਨੇੜੇ ਤੇ ਜਾਊਗਾ ਹੋਰ ਜਿਵੇਂ ਆਹ ਚੀਜ਼ਾਂ ਅਸੀਂ ਲੀਕੇਜ ਰੋਕ ਕੇ ਜਿਹੜੀ ਜਿਹੜੀਆਂ ਸਰਕਾਰ ਦੀਆਂ ਕਮਾਈ ਵਾਲੀਆਂ ਚੀਜ਼ਾਂ ਨੇ ਲੋਕਾਂ ਦਾ ਯਕੀਨ ਟੈਕਸ ਦੇਣ ਦਾ ਉਦੋਂ ਬਣਦਾ ਜਦੋਂ ਲੋਕਾਂ ਨੂੰ ਇਹ ਪਤਾ ਲੱਗ ਜੇ ਕਿ ਟੈਕਸ ਦਾ ਪੈਸਾ ਕਿਸੇ ਨਾ ਕਿਸੇ ਰੂਪ 'ਚ ਸਾਡੇ ਤੇ ਆਊਗਾ ਸਾਡੇ ਤੇ ਲੱਗੂਗਾ ਮਤਲਬ ਚਾਹੇ ਸਕੂਲ ਆਫ ਐਮਿਨੈਂਸ ਬਣਨ ਸਰਕਾਰੀ ਸਕੂਲ ਚੰਗੇ ਬਣਨ ਆਮ ਆਦਮੀ ਕਲੀਨਿਕ ਖੋਲਣ ਚਾਹੇ ਲੋਕਾਂ ਨੂੰ ਨੌਕਰੀਆਂ ਮਿਲਣ ਸੜਕਾਂ ਬਣਨ ਇਨਫਰਾਸਟ੍ਰਕਚਰ ਆਵੇ ਬਿਜਲੀ ਫ੍ਰੀ ਹੋਵੇ ਕਿਸੇ ਨਾ ਕਿਸੇ ਰੂਪ ਚ ਟੈਕਸ ਦਾ ਪੈਸਾ ਜੇ ਲੋਕਾਂ ਨੂੰ ਵਾਪਸ ਆਉਣ ਦਾ ਯਕੀਨ ਹੁੰਦਾ ਤਾਂ ਲੋਕ ਟੈਕਸ ਭਰ ਲੱਗ ਜਾਂਦੇ ਜੀ ਸਾਹਿਬ ਮਾਈਨਿੰਗ ਬਾਰੇ ਕੀ ਕਹਿਣਾ ਚਾਹੋ ਨੇ ਮਾਈਨਿੰਗ ਉਸੇ ਤੇ ਨਾ ਧੜਧੜ ਚੱਲ ਰਹੀ ਹੈ ਦੇਖੋ ਜੀ ਜਿੰਨੀਆਂ ਸਾਡੀਆਂ ਲੀਗਲ ਮਾਈਨਸ ਨੇ ਉਹਦੇ ਤੇ ਸਾਨੂੰ ਕੋਈ ਅਧਿਕਾਰ ਨਹੀਂ ਜੇ ਕੋਈ ਤੁਹਾਡਾ ਕੋਈ ਧੜਾ ਧੜਾ ਵਾਲੀ ਕੋਈ ਰਿਪੋਰਟ ਹੈ ਮੈਨੂੰ ਦੱਸ ਦਿਓ ਮੈਂ ਆ